ਸਤਿਕਾਰਯੋਗ
ਪਿੱਛੇ ਹੋ ਜਾਓ।
ਪਿੱਛੇ ਬਈ ਮਾੜਾ।
ਕੋਟੜਾ ਕੋੜਾ
ਚੁੱਪ ਚੁੱਪ।
ਦੀ ਪੰਚਾਇਤ, ਨਗਰ ਨਿਵਾਸੀ ਤੇ ਹੋਰ ਪਿੰਡ ਦੇ ਪਤਵੰਤੇ ਸਾਰੇ, ਅੱਜ ਅਸੀਂ ਇੱਥੇ ਇਕੱਠੇ ਹੋਏ ਆਂਗੇ, ਜੋ ਕਿ ਖਨੌਰੀ ਬਾਰਡਰ ਤੇ ਜਗਜੀਤ ਸਿੰਘ ਡੱਲੇਵਾਲ ਜੀ ਮਰਨ ਵਰਤਨ ਤੇ ਬੈਠੇ ਆ। ਉਸ ਧਰਨੇ ਵਿੱਚ ਵੱਡੀ ਸ਼ਮੂਲੀਅਤ ਕਰਨ ਵਾਸਤੇ ਪਿੰਡ ਕੋਟੜਾ ਕੌੜਾ ਵੱਲੋਂ ਸਰਪੰਚ ਕਰਮਪਾਲ ਸਿੰਘ ਤੇ ਸਾਰੀ ਪੰਚਾਇਤ, ਸਮੁੱਚਾ ਪਿੰਡ ਅੱਜ ਉਸ ਬਾਰਡਰ ਤੇ ਅਸੀਂ ਪਹੁੰਚ ਰਹੇ ਹਾਂ। ਹੋਰ ਵੀ ਪਿੰਡਾਂ ਨੂੰ ਅਪੀਲ ਆ ਸਾਡੀ ਵੀ ਭਰਾਵੋ, ਜੇ ਜ਼ਮੀਨਾਂ ਬਚਾਉਣੀਆਂ ਤਾਂ ਹੋਂਦ ਬਚੂਗੀ, ਜੇ ਹੋਂਦ ਬਚੂਗੀ ਤਾਂ ਆਪਣੀ ਨੌਜਵਾਨੀ ਬਚੂਗੀ, ਤੇ ਫੇਰ ਹੀ ਆਪਣਾ ਸਾਰਾ ਤਾਣਾ ਬਾਣਾ, ਜਿਹੜੀਆਂ ਕਾਰਾਂ ਕੱਪੇ ਜਾਂ ਸਰਪੰਚੀਆਂ ਤਾਈਓ ਬਚਣਗੀਆਂ ਆਪਣੇ ਕੋਲੇ, ਜੇ ਅੱਜ ਆਪਾਂ ਜ਼ਮੀਨ ਨੂੰ ਬਚਾ ਲਾਂਗੇ। ਇਸ ਕਰਕੇ ਅਸੀਂ ਅੱਜ ਸਾਰਾ ਪਿੰਡ ਇਕੱਠੇ ਹੋ ਕੇ ਖਨੌਰੀ ਬਾਰਡਰ ਤੇ ਪਹੁੰਚ ਰਹੇ ਹਾਂ। ਸਾਡੀ ਬੇਨਤੀ ਆ ਹੋਰਾਂ ਪਿੰਡਾਂ ਨੂੰ ਵੀ, ਵੀ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਉਸੇ ਖਨੌਰੀ ਬਾਰਡਰ ਤੇ ਪਹੁੰਚੋ, ਕਿਉਂਕਿ ਜਗਜੀਤ ਸਿੰਘ ਡੱਲੇਵਾਲ ਦੇ ਇਕੱਲੇ ਦੀ ਜ਼ਮੀਨ ਨਹੀਂ ਜਾ ਰਹੀ, ਆਪਣੀ ਸਾਰਿਆਂ ਦੀ ਜਾ ਰਹੀ ਹੈ। ਸਭ ਤੋਂ ਵੱਡਾ ਨੁਕਸਾਨ ਪੰਜਾਬ ਨੂੰ ਹੈ। ਇਸ ਕਰਕੇ ਭਰਾਵੋ ਬੇਨਤੀ ਹੈ ਵੀ ਉਹ ਤੁਹਾਡੇ ਖਾਤਰ ਅੱਜ ਮਰਨ ਵਰਤਨ ਤੇ ਬੈਠਾ ਹੈ ਤੇ ਅੱਜ ਫਿਰ ਆਪਣਾ ਪਿੱਛੇ ਜਾਣ ਦਾ ਜ਼ਰੂਰ ਫਰਜ਼ ਬਣਦਾ ਹੈ। ਮਗਰੋਂ ਜੇ ਬੰਦੇ ਨੂੰ ਕੁਝ ਹੋ ਗਿਆ ਤਾਂ ਆਪਾਂ ਬਹੁਤ ਸਾਰੇ ਭੋਗਾਂ ਤੇ ਬੜੇ ਚੱਲੇ ਜਾਂਦੇ ਆ ਵੀ ਚਲੋ ਯਾਰ ਭੋਗ ਤੇ ਚੱਲੀਏ। ਭੋਗ ਤੇ ਜਾਣ ਦਾ ਕੋਈ ਫਾਇਦਾ ਨਹੀਂ ਜੇ ਅੱਜ ਨਾ ਗਏ। ਇਸ ਕਰਕੇ ਸਾਰਿਆਂ ਨੂੰ ਬੇਨਤੀ ਕਰਦੇ ਆ, ਸਾਡਾ ਨਗਰ ਅੱਜ ਵੱਡੀ ਗਿਣਤੀ 'ਚ ਜਾ ਰਿਹਾ ਹੈ। ਹੋਰਾਂ ਨਗਰਾਂ ਦੇ ਵਿੱਚੋਂ ਵੀ ਇਸੇ ਤਰ੍ਹਾਂ ਹੀ ਪੰਚਾਇਤਾਂ ਮੂਹਰੇ ਲੱਗ ਕੇ ਇਸ ਕੰਮ ਨੂੰ ਮੁਕੰਮਲ ਕਰਨ, ਤਾਂ ਕਿ ਆਪਾਂ ਆਪਣਾ ਲੀਡਰ ਵੀ ਬਚਾ ਸਕੀਏ ਤੇ ਆਪਾਂ ਇਹ ਜਿੱਤ ਵੀ ਪ੍ਰਾਪਤ ਕਰ ਸਕੀਏ। ਇੰਨੀਆਂ ਬੇਨਤੀਆਂ ਨਾਲ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ।